ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਪੰਜਵਾ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰਾ ਭਾਣਾ ਤੂੰ ਹੈ ਮਨਾਹਿ, ਜਿਸਨੋ ਹੋਹਿ ਦਇਆਲਾ।
ਤੇਰਾ ਭਾਣਾ ਤੂੰ ਹੈ ਮਨਾਏ, ਇੱਥੇ ਵਿਸਰਾਮ, ਜਿਸ ਨੂੰ ਹੋਹਿ ਦਇਆਲਾ।
ਸਾਈ ਭਗਤ ਜੋ ਤੁਧ ਭਾਵੈ, ਤੂੰ ਸਰਬ ਜੀਆ ਪ੍ਰਤਪਾਲਾ। ਮੇਰੇ RAM ਰਾਇ ਸੰਤਾ ਟੇਕ ਤੁਮਾਰੀ।
ਤੁਮਾ ਮੰਮੇ ਦੇ ਹਲੰਤ ਹੈ, ਸੰਤਾ ਟੇਕ ਤੁਮਾਰੀ।
ਮੇਰੇ RAM ਰਾਇ ਸੰਤਾ ਟੇਕ ਤੁਮਾਰੀ, ਜੋ ਤੁਧ ਭਾਵੈ ਸੋ ਪਰਵਾਣ, ਮਨ ਤਨ ਤੂੰ ਹੈ ਆਧਾਰੀ। ਰਹਾਉ। ਤੂੰ ਦਇਆਲ ਕਿਰਪਾਲ ਕਿਰਪਾ ਨਿਧ, ਮਨਸਾ ਪੂਰਨ ਹਾਰਾ। ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ, ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ।
ਭਗਤ ਤੇਰੇ ਸਭ ਪ੍ਰਾਣਪਤ ਪ੍ਰੀਤਮ, ਸਭ ਪ੍ਰਾਣਪਤ ਪ੍ਰੀਤਮ।
ਤੂੰ ਭਗਤਨ ਕਾ ਪਿਆਰਾ।
ਤੂੰ ਭਗਤਨ ਕਾ ਪਿਆਰਾ।
ਤੂੰ ਅਥਾਹ ਅਪਾਰ ਅਤ ਊਚਾ, ਕੋਈ ਅਵਰ ਨ ਤੇਰੀ ਭਾਤੇ। ਇਹ ਅਰਦਾਸ ਹਮਾਰੀ ਸੁਆਮੀ, ਵਿਸਰ ਨਾਹੀ ਸੁਖ ਦਾਤੇ। ਦਿਨ ਰੈਣ ਸਾਸ ਸਾਸ ਗੁਣ ਗਾਵਾ, ਜੇ ਸੁਆਮੀ ਤੁਧ ਭਾਵਾ। ਨਾਮ ਤੇਰਾ ਸੁਖ ਨਾਨਕ ਮਾਗੈ, ਸਾਹਿਬ ਤੁਠੈ ਪਾਵਾ।
ਸੂਹੀ ਮਹੱਲਾ ਪੰਜਵਾ। ਵਿਸਰਹਿ ਨਾਹੀ ਜਿਤ ਤੂੰ ਕਬਹੂ, ਸੋ ਥਾਨ ਤੇਰਾ ਕੇਹਾ। ਆਠ ਪਹਿਰ ਜਿਤ ਤੁਧ ਧਿਆਈ, ਨਿਰਮਲ ਹੋਵੈ ਦੇਹਾ। ਮੇਰੇ RAM ਹਉ ਸੋ ਥਾਨ ਭਾਲਣ ਆਇਆ।
ਮੇਰੇ RAM ਇੱਥੇ ਵਿਸਰਾਮ ਹੈ, ਹਉ ਇੱਥੇ ਯਮਕ ਲਾ ਦੇਣੀ ਹੈ, ਸੋ ਥਾਨ ਭਾਲਣ ਆਇਆ।
ਖੋਜਤ ਖੋਜਤ ਭਇਆ ਸਾਧ ਸੰਗ, ਤਿਨ ਸਰਣਾਈ ਪਾਇਆ। ਰਹਾਉ। ਵੇਦ ਪੜੇ ਪੜ ਬ੍ਰਹਮੇ ਹਾਰੇ, ਇਕ ਤਿਲ ਨਹੀਂ ਕੀਮਤ ਪਾਈ।
ਹਾਂਜੀ, ਇੱਕ ਤਿਲ ਨਹੀਂ ਕੀਮਤ ਪਾਈ।
ਸਾਧਕ ਸਿੱਧ ਫਿਰਹਿ ਬਿਲ ਲਾਤੇ, ਤੇ ਭੀ ਮੋਹਿ ਮਾਈ। 10 ਅਵਤਾਰ ਰਾਜੇ ਹੋਏ ਵਰਤੇ, ਮਹਾਦੇਵ ਅਵਧੂਤਾ।
10 ਅਵਤਾਰ, ਦਸ ਨਹੀਂ ਕਹਿਣਾ ਕਸ ਕੇ, 10 ਅਵਤਾਰ ਰਾਜੇ ਹੋਏ ਵਰਤੇ, ਇੱਥੇ ਵਿਸਰਾਮ ਹੈ। ਮਹਾਦੇਵ ਔਧੂਤਾ।
ਤਿਨ ਭੀ ਅੰਤ ਨ ਪਾਇਓ ਤੇਰਾ।
ਹਾਂਜੀ, ਤੇਨ ਹਲੰਤ ਲਾ ਕੇ ਬੋਲਣਾ ਹੈ। ਤੇਨ ਵੀ ਅੰਤ ਨਾ ਪਾਇਓ ਤੇਰਾ।
ਲਾਏ ਥੱਕੇ ਵਿਭੂਤਾ। ਸਹਿਜ ਸੂਖ ਆਨੰਦ ਨਾਮ ਰਸ ਹਰ ਸੰਤੀ ਮੰਗਲ ਗਾਇਆ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਸਹਿਜ ਸੂਖ ਆਨੰਦ ਨਾਮ ਰਸ, ਇੱਥੇ ਵਿਸਰਾਮ। ਹਰ ਸੰਤੀ ਮੰਗਲ ਗਾਇਆ।
ਸਫਲ ਦਰਸ਼ਨ ਭੇਟਿਓ ਗੁਰ ਨਾਨਕ ਤਾ ਮਨ ਤਨ ਹਰ ਹਰ ਧਿਆਇਆ।
ਸੂਹੀ ਮਹੱਲਾ ਪੰਜਵਾ। ਕਰਮ ਧਰਮ ਪਾਖੰਡ ਜੋ ਦੀਸਹਿ, ਤੇਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵਹੁ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਸੰਤਹੁ ਸਾਗਰ ਪਾਰ ਉਤਰੀਐ, ਇਹ ਉਤਰੀਐ ਉਚਾਰਨ ਕਰਨਾ ਹੈ, ਊੜੇ ਦੇ ਵਿੱਚ ਡੈਸ਼ ਦੇ ਕੇ। ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਰਹਾਉ। ਕੋਟ ਤੀਰਥ ਮੱਜਨ ਇਸਨਾਨਾ, ਇਸ ਕਾਲ ਮਹਿ ਮੈਲ ਭਰੀਜੈ। ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਵੇਦ ਕਤੇਬ ਸਿਮਰਿਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਹੁ ਵਰਨਾ ਕਉ ਸਾਝਾ। ਖੱਤਰੀ ਬ੍ਰਾਹਮਣ ਸੂਦ ਵੈਸ, ਇੱਥੇ ਵਿਸਰਾਮ ਲਾ ਦੇਣਾ ਹੈ। ਉਪਦੇਸ਼ ਪਦ ਤੇ ਯਮਕ ਲਾ ਦੇਣੀ ਹੈ। ਉਪਦੇਸ਼ ਚਹੁ ਵਰਨਾ ਕਉ ਸਾਝਾ, ਸਾਂਝਾ ਨਹੀਂ ਕਹਿ ਦੇਣਾ, ਬਿੰਦੀ ਲਾ ਕੇ ਜਿਸ ਤਰ੍ਹਾਂ ਲਿਖਿਆ ਸਾਝਾ, ਇਸ ਤਰ੍ਹਾਂ ਉਚਾਰਨ ਕਰਨਾ। ਗੁਰਮੁਖ ਨਾਮ ਜਪੈ ਉਧਰੈ ਸੋ ਕਾਲ ਮਹਿ। ਗੁਰਮੁਖ ਨਾਮ ਜਪੈ, ਇੱਥੇ ਠਮਕ, ਉਧਰੈ ਸੋ ਕਾਲ ਮਹਿ। ਘਾਟ ਘਾਟ ਨਾਨਕ ਮਾਝਾ।
ਘਾਟ ਘਾਟ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ, ਨਾਨਕ ਇੱਥੇ ਵੀ ਠਹਿਰਾ ਦੇ ਦੇਣਾ, ਫਿਰ ਬੋਲਣਾ ਮਾਝਾ, ਨਾਨਕ ਮਾਝਾ ਨਹੀਂ ਕਹਿਣਾ।
ਸੂਹੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾ ਜੇਵਡ ਨਾ ਕੋਈ।
ਮੇਰੇ RAM, ਇੱਥੇ ਵਿਸਰਾਮ ਹੈ। ਹਰ ਸੰਤਾ ਜੀਵਡ ਨਾ ਕੋਈ।
ਭਗਤਾ ਬਣ ਆਈ ਪ੍ਰਭ ਆਪਣੇ ਸਿਓ, ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੀ ਸੰਤ ਸੰਗ ਉਧਰੈ।
ਹਾਂਜੀ, ਅਪਰਾਧੀ ਛੇਤੀ ਬੋਲ ਦੇਣਾ, ਪੱਪੇ ਦੇ ਹੇਠਾਂ ਰਾਰਾ ਹੈ। ਜੇ ਰਾਰਾ ਪੂਰਾ ਹੋਏ ਫਿਰ ਅਪਰਾਧੀ, ਤੇ ਜੇ ਹੇਠਾਂ ਰਾਰਾ ਹੈ ਅਪਰਾਧੀ, ਇਸ ਤਰ੍ਹਾਂ ਛੇਤੀ ਬੋਲਣਾ ਹੈ।
ਕੋਟ ਅਪਰਾਧੀ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੁੜਿਆ ਹੋਵੈ, ਤਿਨ ਹਰ ਸਿਉ ਆਨ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ। ਜੇਹਾ ਮਨੋਰਥ ਕਰ ਆਰਾਧੇ ਸੋ,
ਜੇਹਾ ਮਨੋਰਥ ਕਰ ਆਰਾਧੇ।
ਜੇਹਾ ਮਨੋਰਥ ਕਰ ਆਰਾਧੇ ਸੋ ਸੰਤਨ ਤੇ ਪਾਵੈ। ਜਨ ਕੀ ਮਹਿਮਾ ਕੇਤਕ ਵਰਣੋ, ਜੋ ਪ੍ਰਭ ਆਪਣੇ ਭਾਣੇ। ਕਹੁ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ।
ਸੂਹੀ ਮਹੱਲਾ ਪੰਜਵਾ। ਮਹਾ ਅਗਨ ਤੇ ਤੁਧ ਹਾਥ ਦੇ ਰਾਖੇ, ਪਏ ਤੇਰੀ ਸਰਣਾਈ। ਤੇਰਾ ਮਾਨ ਤਾਨ ਰਿੱਧ ਅੰਤਰ।
ਸਰਣਾਈ ਨਾਣੇ ਨਾਲ ਬੋਲਣਾ ਤੇ ਰੇਦ ਦੱਦੇ ਨਾਲ ਬੋਲਣਾ ਪੋਲਾ।
ਹੋਰ ਦੂਜੀ ਆਸ ਚੁਕਾਈ। ਮੇਰੇ RAM ਰਾਏ ਤੁਧ ਚਿਤ ਆਇਐ ਉਬਰੇ।
ਮੇਰੇ RAM ਰਾਏ, ਇੱਥੇ ਵਿਸਰਾਮ। ਤੁਧ ਚਿਤ ਆਇਆ ਉਬਰੇ।
ਤੇਰੀ ਟੇਕ ਪ੍ਰਵਾਸਾ ਤੁਮਰਾ, ਜਪ ਨਾਮ ਤੁਮਾਰਾ ਉਧਰੇ।
ਜਪ ਨਾਮ ਤੁਮਾਰਾ ਉਧਰੇ, ਤੁਮਾਰਾ ਉਧਰੇ ਨਹੀਂ ਕਹਿਣਾ।
ਰਹਾਉ। ਅੰਧ ਕੂਪ ਤੇ ਕਾਢ ਲੀਏ ਤੁਮ।
ਅੰਧ ਦੱਦੇ ਨਾਲ ਨਹੀਂ ਕਹਿਣਾ, ਕਾਢ ਡੱਡੇ ਨਾਲ ਨਹੀਂ ਕਹਿਣਾ।
ਅੰਧ ਕੂਪ ਤੇ ਕਾਢ ਲਿਏ ਤੁਮ।
ਆਪ ਭਏ ਕਿਰਪਾਲਾ। ਸਾਰ ਸੰਭਾਲ ਸਰਬ ਸੁਖ ਦੀਏ, ਆਪ ਕਰੇ ਪ੍ਰਤਪਾਲਾ। ਆਪਣੀ ਨਦਰ ਕਰੇ ਪਰਮੇਸ਼ਰ।
ਆਪਣੀ ਨਦਰ ਕਰੇ ਪਰਮੇਸ਼ਰ।
ਬੰਧਨ ਕਾਟ ਛਡਾਏ, ਆਪਣੀ ਭਗਤ ਪ੍ਰਭ ਆਪ ਕਰਾਈ। ਆਪੇ ਸੇਵਾ ਲਾਏ, ਭਰਮ ਗਿਆ ਭੈ ਮੋਹ ਬਿਨਾਸੇ, ਮਿਟਿਆ ਸਗਲ ਵਿਸੂਰਾ। ਨਾਨਕ ਦਇਆ ਕਰੀ ਸੁਖ ਦਾਤੈ, ਭੇਟਿਆ ਸਤਿਗੁਰ ਪੂਰਾ।
ਸੂਹੀ ਮਹੱਲਾ ਪੰਜਵਾ। ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਜਬ ਪਦ ਤੇ ਯਮਕ ਲਾ ਦੇਣੀ ਹੈ। ਜਬ ਕਛ ਇਉਂ ਨਹੀਂ ਬੋਲਣਾ, ਜਬ ਕਛ ਨਾ ਸੀਓ ਇੱਥੇ ਠਮਕ ਲਾ ਦੇਣੀ ਹੈ। ਤਬ ਕਿਆ ਕਰਤਾ ਇੱਥੇ ਵਿਸਰਾਮ ਹੈ। ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਮੇਰੇ RAM ਰਾਏ ਮੋਜ ਤੇ ਕਛੂ ਨਾ ਹੋਈ, ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ। ਰਹਾਉ। ਗਣਤੀ ਗਣੀ ਨਾ ਛੂਟੈ ਕਤਹੂ, ਕਾਚੀ ਦੇਹ ਇਆਣੀ। ਕਿਰਪਾ ਕਰੋ ਪ੍ਰਭ ਕਰਣੈ ਹਾਰੇ, ਤੇਰੀ ਬਖਸ਼ ਨਿਰਾਲੀ। ਜੀ ਜੰਤ ਸਭ ਤੇਰੇ ਕੀਤੇ, ਘਾਟ ਘਾਟ ਤੁਹੀ ਧਿਆਈਐ। ਤੇਰੀ ਗਤ ਮਿਤ ਤੂੰ ਹੈ ਜਾਣੈ, ਕੁਦਰਤ ਕੀਮ ਨ ਪਾਈਐ। ਨਿਰਗੁਣ ਮੁਗਧ ਅਜਾਣ ਅਗਿਆਨੀ, ਕਰਮ ਧਰਮ ਨਹੀਂ ਜਾਣਾ। ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲੱਗੈ ਤੇਰਾ ਭਾਣਾ।
ਸੂਹੀ ਮਹੱਲਾ ਪੰਜਵਾ। ਭਾਗ ਠੜੇ ਹਰ ਸੰਤ ਤੁਮਾਰੇ।
ਇਸੇ ਤਰ੍ਹਾਂ ਭਾਗ ਠੜੇ ਨਹੀਂ ਕਹਿਣਾ, ਭਾਗਠ ੜੇ ਪਦ ਦੇ ਵਿੱਚ ਠੱਠੇ ਤੇ ਰੜਾੜੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ, ਪਾਠ ਇਕੱਠਾ ਹੀ ਹੈ। ਭਾਗ ਠੜੇ ਹਰ ਸੰਤ ਤੁਮਾਰੇ।
ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ।
ਮੇਰੇ RAM ਇੱਥੇ ਵਿਸਰਾਮ ਹੈ।
ਹਰ ਜਨ ਕੈ ਹਉ ਬਲ ਜਾਈ।
ਕੇਸਾ ਕਾ ਕਰ ਚਵਰ ਟੁਲਾਵਾ।
ਕੇਸਾ ਕਾ ਕਰ ਚਵਰ ਢੁਲਾਵਾ।
ਕੇਸਾ ਕਾ ਕਰ ਚਵਰ ਟੁਲਾਵਾ, ਚਰਨ ਧੂੜ ਮੁਖ ਲਾਈ। ਰਹਾਉ। ਜਨਮ ਮਰਨ ਦੁਹੂ ਮਹਿ ਨਾਹੀ।
ਦੁਹੂ, ਇਹ ਦੁਹ ਹੂ, ਯਾਨੀ ਦੁਹ ਬੋਲ ਕੇ ਹੂ ਨਾਲ ਬੋਲ ਦੇਣਾ ਹੈ, ਵਿੱਚੋਂ ਡੈਸ਼ ਦੇ ਕੇ ਬੋਲਣਾ ਹੈ, ਪਾਠ ਇਕੱਠਾ ਹੀ ਹੈ। ਜਨਮ ਮਰਨ ਦੁਹੂ ਮਹਿ ਨਾਹੀ।
ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ।
ਜੀ ਦਾਨ ਦੇ ਭਗਤੀ ਲਾਇਨ।
ਹਰ ਸਿਉ ਲੈਨ ਮਿਲਾਏ। ਸੱਚਾ ਅਮਰ ਸੱਚੀ ਪਾਤਸ਼ਾਹੀ।
ਪਾਤਸ਼ਾਹੀ ਇਕੱਠਾ ਹੀ ਪਾਠ ਹੈ।
ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਢੋਵਾ, ਹਰ ਜਾਨ ਕੈ ਪੀਸਨ ਪੀਸ ਕਮਾਵਾ।
ਪੱਖਾ ਫੇਰੀ ਪਾਣੀ ਢੋਵਾ, ਇੱਥੇ ਵਿਸਰਾਮ ਹੈ। ਹਰ ਜਨ ਕੈ ਪੀਸਣ ਪੀਸ ਕਮਾਵਾ।
ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਾਨ ਦੇਖਣ ਪਾਵਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।